ਬਾਬਾ ਅਕਾਲ ਰੂਪ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ ਮਰਦਾਨਾ, ਦੂਜਾ ਰਬਾਬੀ ਮਰਦਾਨਾ ਮਰਦਾਨਾ। ਵੇ ਬਾਬਾ ਗਿਆ ਬਗਦਾਦ ਨੂੰ, ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ, ਬਾਹਰ ਜਾਏ ਕੀਆ ਅਸਥਾਨਾ, ਬਾਹਰ ਜਾਏ ਕੀਆ ਅਸਥਾਨਾ, ਬਾਹਰ ਜਾਏ ਕੀਆ ਅਸਥਾਨਾ। ਬਾਬਾ ਬਾਬਾ ਅਕਾਲ ਰੂਪ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ ਮਰਦਾਨਾ। ਬਾਬਾ ਅਕਾਲ ਰੂਪ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ ਮਰਦਾਨਾ, ਦੂਜਾ ਰਬਾਬੀ ਮਰਦਾਨਾ ਮਰਦਾਨਾ। ਵੇ ਬਾਬਾ ਗਿਆ ਬਗਦਾਦ ਨੂੰ, ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ, ਬਾਹਰ ਜਾਏ ਕੀਆ ਅਸਥਾਨਾ।
ਹਾਂਜੀ, ਨਮਸਕਾਰ ਜੀ।
ਨਮਸਕਾਰ ਸਰ।
ਆਪਣਾ ਸ਼ੁਭ ਨਾਮ ਜੀ?
ਮੇਰਾ ਮੀਨੂ ਜਿੰਦਲ ਜੀ।
ਮੀਨੂ ਜਿੰਦਲ ਜੀ, ਅੱਜ ਜੋ ਨਵੇਂ ਸਾਲ ਦੇ ਆਗਮਨ ਨੂੰ ਲੈ ਕੇ ਤੁਹਾਡੇ ਵੱਲੋਂ ਲੰਗਰ ਲਗਾਇਆ ਗਿਆ ਹੈ, ਇਹ ਕਿਸ ਵੱਲੋਂ ਲਗਾਇਆ ਗਿਆ ਹੈ ਤੇ ਕਿਸ ਵਿੱਚ ਕਿਸ ਕਿਸ ਦਾ ਸਹਿਯੋਗ?
ਹਾਂਜੀ। ਇਹ- ਇਹ ਮੇਰੇ ਭਤੀਜੇ ਆ ਜੀ। ਮੇਰਾ ਮਾਇਕਾ ਕੁਰਾਲੀ ਹੈ, ਮੈਂ ਗਰਲਸ ਸਕੂਲ ਵਿੱਚ ਜੌਬ ਕਰਦੀ ਹਾਂ। ਇਹਨਾਂ ਨੇ ਆਪਣੀ ਖੁਸ਼ੀ ਦੇ ਨਾਲ ਅੱਜ ਹੈਂਡ ਹੈਪੀ ਨਿਊ ਇਅਰ ਤੇ ਭੰਡਾਰਾ ਲਗਾਇਆ ਹੈ। ਬੱਚਿਆਂ ਦੀ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤਾਂ ਫਿਰ ਮੈਂ ਚੰਡੀਗੜ੍ਹ ਤੋਂ ਸਪੈਸ਼ਲੀ ਆਪਣੇ ਬੱਚਿਆਂ ਦੇ ਲਈ ਇੱਥੇ ਆਈ ਹਾਂ।
ਸੋ ਅੱਜ ਦੇ ਦਿਨ ਜੋ ਨਵਾਂ ਸਾਲ ਚੜ੍ਹਿਆ, ਸੋ ਸ਼ਹਿਰ ਨਿਵਾਸੀਆਂ ਨੂੰ ਕੀ ਕਹਿਣਾ ਚਾਹੋ?
ਹਾਂਜੀ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਇਹ ਸਾਲ ਇੰਨਾ ਚੰਗਾ ਚੜ੍ਹੇ, ਇੰਨਾ ਚੰਗਾ ਚੜ੍ਹੇ, ਜਿਹੜੀਆਂ ਪਿਛਲੀਆਂ ਗਮੀਆਂ ਉਹ ਸਾਰੀਆਂ ਛੱਬੀ ਵਿੱਚ ਖੁਸ਼ੀਆਂ 'ਚ ਬਦਲ ਜਾਣ।
ਜੋ ਕਿਸੇ ਦੇ ਕੋਈ ਗਿਲੇ ਸ਼ਿਕਵੇ ਉਹ ਵੀ ਦੂਰ
ਉਹ ਵੀ ਦੂਰ ਹੋ ਜਾਣ। ਅੱਜ ਤੋਂ ਮਤਲਬ ਕਿ ਨਵੀਂ ਛੱਬੀ ਦੇ ਵਿੱਚ ਨਵੀਂ ਆਪਾਂ ਲਾਈਫ ਸ਼ੁਰੂ ਕਰਨ ਜਾ ਰਹੇ ਹਾਂ।
ਧੰਨਵਾਦ ਜੀ।
Thank you sir.
ਨਮਸਕਾਰ ਜੀ।
ਨਮਸਕਾਰ ਜੀ।
ਆਪਣਾ ਸ਼ੁਭ ਨਾਮ?
ਸ਼ਵੇਤਾ।
ਸ਼ਵੇਤਾ ਜੀ, ਨਵੇਂ ਸੇ- ਸਾਲ ਦੇ ਆਗਮਨ ਮੌਕੇ ਤੁਹਾਡੇ ਵੱਲੋਂ ਲੰਗਰ ਲਗਾਇਆ ਗਿਆ ਹੈ, ਸੋ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ। ਬਹੁਤ ਵਧੀਆ ਲੱਗ ਰਿਹਾ ਹੈ ਜੀ, ਜਿਸ ਤਰ੍ਹਾਂ ਆ ਰਹੇ ਹੈ। ਸਵੇਰੇ ਸਵਾ ਨੌ ਵਜੇ ਦਾ ਲੰਗਰ ਸ਼ੁਰੂ ਹੋਇਆ ਵਾ। ਦੇਖੋ ਤੁਸੀਂ, ਰਸ਼ ਕਿੰਨਾ ਜ਼ਿਆਦਾ ਇੱਥੇ ਇਸ ਟਾਈਮ। ਬਾਕੀ ਨਵੇਂ ਸਾਲ ਦੀਆਂ ਸਭ ਨੂੰ ਮੁਬਾਰਕਾਂ ਜੀ।
ਸੋ ਸ- ਸੋ ਗੁਪਤਾ ਸਾਹਿਬ, ਤੁਹਾਡੇ ਵੱਲੋਂ ਜੋ ਨਵੇਂ ਸਾਲ ਨੂੰ ਲੈ ਕੇ ਲੰਗਰ ਲਗਾਇਆ ਗਿਆ, ਸੋ ਕੀ ਕਹਿਣਾ ਚਾਹੋਗੇ?
ਨਿਖਿਲ ਗੁਪਤਾ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਸਰ ਦੇਖੋ ਜੀ, ਨਵੇਂ ਸਾਲ ਦਾ ਮੌਕਾ ਹੈ ਜੀ, ਆਪਾਂ ਨੂੰ ਬੜੀ ਖੁਸ਼ੀ ਹੋ ਰਹੀ ਹੈ। ਦੇਖੋ ਸੰਗਤ ਆ ਰਹੀ ਹੈ ਜੀ ਨਵੇਂ ਸਾਲ 'ਤੇ। ਸਭ ਨੂੰ ਆਪਾਂ ਇਹੀ ਕਹਿਣਾ ਚਾਹਾਂਗੇ ਕਿ ਹੈਪੀ ਨਿਊ ਈਅਰ। ਦੇਖੋ ਜੀ।
ਸੋ ਹੋਰ ਮੈਸੇਜ ਕੀ ਦੇਣਾ ਚਾਹੋਗੇ ਅੱਜ ਦੇ?
ਦੇਖੋ ਸਰ, ਆਪਾਂ ਨੂੰ ਜੋ ਆਪਾਂ ਕਰ ਸਕਦੇ ਸ਼ਰਧਾ ਜਿੰਨੀ ਕੁ, ਉਨਾ ਕੁ ਆਪਾਂ ਨੂੰ ਸੇਵਾ ਕਰਨੀ ਚਾਹੀਦੀ ਹੈ ਜੀ ਸੰਗਤਾਂ ਦੀ। ਸੋ ਇਸ ਲਈ ਆਪਾਂ ਇੱਥੇ ਦੇਖੋ ਤੁਹਾਡੇ ਸਾਹਮਣੇ ਹੈ ਜੀ, ਸੰਗਤ ਆ ਰਹੀ ਹੈ, ਆਪਾਂ ਨੂੰ ਪਿਆਰ ਦੇ ਰਹੀ ਹੈ, ਆਪਾਂ ਨੂੰ ਵਧੀਆ ਲੱਗ ਰਿਹਾ ਜੀ ਇਹ ਚੀਜ਼। ਹਾਂਜੀ ਹਾਂਜੀ।
ਹਾਂਜੀ, ਨਮਸਕਾਰ ਜੀ।
ਆਪਣਾ ਸ਼ੁਭ ਨਾਮ?
ਮੇਰਾ ਨਾਮ ਰਜਨੀ ਹੈ।
ਸੋ ਨਵੇਂ ਸਾਲ ਵਾਲੇ ਦਿਨ ਨੂੰ ਲੈ ਕੇ, ਆਗਮਨ ਨੂੰ ਲੈ ਕੇ, ਸੋ ਤੁਹਾਡੇ ਵੱਲੋਂ ਲੰਗਰ ਲਗਾਇਆ ਗਿਆ, ਸੋ ਕੀ ਕਹਿਣਾ ਚਾਹੋਗੇ?
ਸਾਨੂੰ ਮਤਲਬ ਮੈਂ ਇੱਥੇ ਦੀ ਲੜਕੀ ਹਾਂ, ਮੇਰੇ ਭਾਈਆਂ ਨੇ, ਮੈਂ ਖਰੜ ਵਿਆਹੀ ਵੀ ਹੈ ਅਤੇ ਮੇਰੇ ਭਾਈਆਂ ਨੇ ਲੰਗਰ ਲਗਾਇਆ ਹੈ ਨਵੇਂ ਸਾਲ 'ਤੇ। ਇਸ ਕਰਕੇ ਮੇਰੀ ਤਾਂ ਇਹੀ ਅਰਦਾਸ ਹੈ ਕਿ ਮੇਰੇ ਭਾਈ ਇਸ ਸਾਲ ਐਨ ਵਧੇ ਫੁੱਲੇ ਅਤੇ ਵੱਧ ਤੋਂ ਵੱਧ ਤਰੱਕੀਆਂ ਕਰਨ ਅਤੇ ਉਹਨਾਂ ਦੀ ਕਮਾਈ ਵਿੱਚ ਵਾਧਾ ਹੋਵੇ।
ਸੋ ਤੁਹਾਡਾ ਕਹਿਣਾ ਮਤਲਬ ਹੈ ਤੁਸੀਂ ਅੱਜ ਮੇਕੇ ਘਰ ਆਏ ਹੋਏ ਹੋ ਆਪਣੇ, ਸੋ ਨਵੇਂ ਸਾਲ ਨੂੰ ਲੈ ਕੇ ਖੁਸ਼ੀਆਂ ਮਨਾ ਰਹੇ ਹੋ ਨਾ,
ਹਾਂਜੀ। ਹਾਂਜੀ ਹਾਂਜੀ।
ਵੀਰ ਜੀ, ਮੇਰਾ ਵੀ
ਹਾਂਜੀ ਹਾਂਜੀ।
ਇਹ ਇਹਦਾ
ਮਾਇਕਾ ਏ, ਮੈਂ ਬੱਚਿਆਂ ਦੀ ਬੂਆ ਏ, ਮੈਨੂੰ ਬਹੁਤ ਅੱਛਾ ਲੱਗ ਰਿਹਾ ਏ।
ਇਹਦਾ ਕਹਿਣਾ ਵੀ ਇਹੀ ਹੈ ਵੀ ਨਵੇਂ ਸਾਲ ਨੂੰ ਸੈਲੀਬ੍ਰੇਟ ਕਰਨਾ ਅਸੀਂ।
ਸੋ ਆਪਣੇ ਨਾਲ ਮਿਲ ਸਕੀਏ।
ਹਾਂਜੀ ਹਾਂਜੀ ਹਾਂਜੀ, ਸਾਡਾ ਅਸੀਂ ਨਵੇਂ ਸਾਲ ਕਰਕੇ ਹੀ ਲੰਗਰ
ਸਾਡਾ ਮੋਟੋ ਇਹੀ ਹੈ ਬੇਸਿਕਲੀ ਵੀ ਅਸੀਂ ਇਕੱਲੇ ਨਾ ਸੈਲੀਬ੍ਰੇਟ ਕਰੀਏ, ਸਭ ਨਾਲ ਕਰੀਏ।
ਹਾਂ, ਰਲ ਮਿਲ ਕੇ ਕਰੀਏ ਤੇ ਪ੍ਰਮਾਤਮਾ ਕੋਸ਼ਿਸ਼ ਇਹੀ ਕਰੇ ਵੀ ਬੱਚਿਆਂ ਦੇ ਹੱਥੋਂ ਹਰ ਸਾਲ ਨਵੇਂ ਸਾਲ ਤੇ ਇਹ ਭੰਡਾਰਾ ਐਦਾਂ ਹੀ
ਲਗਾਇਆ ਹੈ ਜੀ ਇਹ। ਹਾਂ, ਰਲ ਮਿਲ ਕੇ ਲਗਾਇਆ ਇਹ ਲੰਗਰ ਨਾ ਪਰ ਪੂਰੀ ਮਤਲਬ ਫੈਮਿਲੀ ਨੇ। ਹਾਂਜੀ।
ਇਹ
ਕੰਟੀਨਿਊ ਰਹੇ।
ਹਾਂਜੀ, ਵੀ ਇਹ ਭੰਡਾਰਾ ਇੱਦਾਂ ਹੀ ਚੱਲਦਾ ਰਹੇ ਹਰ ਸਾਲ।
ਚੱਲਦਾ ਰਹੇ, ਹਾਂਜੀ।
ਜੈ ਸ਼੍ਰੀ ਖਾ ਜੈ ਸ਼੍ਰੀ ਸ਼ਾਮ।
ਸ਼੍ਰੀ ਸ਼ਾਮ ਹਾਰੇ ਕੇ ਸਹਾਰੇ ਕੀ ਜੈ।
ਵੱਲੋਂ ਨਵੇਂ ਸਾਲ ਨੂੰ ਲੈ ਕੇ ਜੋ ਨਵੇਂ ਸਾਲ ਦੀ ਆਗਮਨ ਨੂੰ ਲਗਾਇਆ ਗਿਆ, ਸੋ ਗੱਲਬਾਤ ਕਰਦੇ ਹਾਂ। ਨਮਸਕਾਰ ਵੀਰ ਜੀ।
ਹਾਂ, ਪਹਿਲਾਂ ਤਾਂ ਮੈਂ Shane News ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ, ਜਿਹੜਾ ਸਾਡੇ ਇਸ ਬਹੁਤ ਬੜੇ ਪ੍ਰੋਗਰਾਮ ਦੇ ਵਿੱਚ ਆਪਣਾ ਹਿੱਸਾ ਲਿਆ ਜੀ। ਅਤੇ ਅਸੀਂ ਇਹ ਨਵੇਂ ਸਾਲ 'ਤੇ ਚਾਹ ਪਕੌੜੇ ਦਾ ਲੰਗਰ ਲਗਾਇਆ ਅਤੇ ਜਿਸ ਦੇ ਵਿੱਚ ਅਸੀਂ ਸਭ ਨ- ਨਗਰ ਨਿਵਾਸੀਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਸੋ ਤੁਹਾਡੇ ਬੂਆ ਜੀ ਹੈ?
ਹਾਂਜੀ, ਇਹ ਮੇਰੇ ਬੂਆ ਜੀ ਹੈ ਜੀ।
ਬੂਆ ਜੀ ਤੋਂ ਤੁਹਾਡੇ ਸਿਸਟਰ ਵੀ ਆਏ ਹੋਏ ਹੈ ਨਵੇਂ ਸਾਲ ਵਾਲੇ ਦਿਨ, ਸੋ ਕਿੱਦਾਂ ਦਾ ਲੱਗਦਾ ਹੈ ਪਰਿਵਾਰ ਵਿੱਚ ਸਾਂਝਾ?
ਇਹ ਮੇਰੇ ਸਿਸਟਰ ਹੈ ਜੀ, ਮੇਰੀ ਵਾਈਫ ਹੈ ਜੀ। ਇਹ ਮੇਰੇ ਫਰੈਂਡ ਹੈ ਜੀ। ਇਹ ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਜੀ। ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ।
ਇਹ ਦੇਵਰ ਹੈ ਜੀ ਮੇਰਾ।
ਹਾਂਜੀ, ਤੁਸੀਂ ਵੀ ਕੁਝ ਕਹਿਣਾ ਚਾਹੋਗੇ?
ਨਮਸਕਾਰ ਜੀ। ਬਾਈ ਕਹਿਣਾ ਚਾਹੂੰਗਾ, ਜਿਹੜਾ ਇਹ ਲੰਗਰ ਹੋਇਆ ਏ, ਇਹ ਸਾਡੇ ਵੱਲੋਂ ਨਹੀਂ ਹੈ, ਤਕਰੀਬਨ ਜਿੰਨੇ ਸਾਡੇ ਜਿੰਨੇ ਯਾਰ ਦੋਸਤ ਹੈ, ਯੂਥ ਹੈ ਸਾਡੀ ਆਪਣੀ, ਉਹਦੇ ਵੱਲੋਂ ਕਰਿਆ ਗਿਆ ਹੈ। ਬਾਕੀ ਸਾਡੇ ਬੂਆ ਜੀ, ਬਾਕੀ ਜਿੰਨੇ ਵੀ ਯਾਰ ਦੋਸਤ ਹੈ ਬੜੇ ਸਾਰੇ ਪਹੁੰਚੇ, ਸਾਰਿਆਂ ਨੇ ਸਹਿਯੋਗ ਦਿੱਤਾ ਜੀ।
ਸੋ ਕਹਿਣ ਦਾ ਮਤਲਬ ਹੈ ਕਿ ਪੂਰੇ ਪਰਿਵਾਰ ਤੋਂ ਲੈ ਕੇ ਯਾਰ ਮਿੱਤਰਾਂ ਤੱਕ ਦਾ ਜੋ ਸਾਂਝ ਹੈ ਉਸ ਵਿੱਚ ਪਾਈ।
ਹਾਂਜੀ ਹਾਂਜੀ, ਸਾਰਿਆਂ ਨੇ ਆਏ ਵੇ ਹੈ, ਕੱਲ੍ਹ ਦੇ ਲੱਗੇ ਵੇ ਸੇਵਾ ਕਰਨੀ, ਕੱਲ੍ਹ ਦੀ ਤਿਆਰੀ ਚੱਲ ਰਹੀ ਹੈ, ਅੱਜ ਵੀ ਹੁਣ ਇਸ ਟਾਈਮ ਲੱਗੇ ਹੋਏ ਹੈ। ਸੰਗਤ ਆ ਰਹੀ ਹੈ, ਜਿਵੇਂ ਜਿਵੇਂ ਸੰਗਤ ਆ ਰਹੀ ਦਿਲ ਖੁਸ਼ ਹੋ ਰਿਹਾ ਏ।
ਗਰਮ ਪਕੌੜੇ ਬਣ ਰਹੇ, ਨਾਲ ਦੀ ਨਾਲ ਸਰਵ ਹੋ ਰਹੇ ਆ ਜੀ।
ਸੋ ਨਵੇਂ ਸੋ ਨਵੇਂ ਸਾਲ ਵਾਲੇ ਦਿਨ ਕੀ ਮੈਸੇਜ ਦੇਣਾ ਚਾਹੋਗੇ?
ਬਸ ਆਹੀ ਹੈ ਕਿ ਜਿਵੇਂ ਸਾਲ ਦੀ ਸ਼ੁਰੂਆਤ ਕਰੀ ਹੈ, ਸ਼ੁਰੂਆਤ ਚੰਗੀ ਹੋਈ ਹੈ, ਸਾਰਾ ਸਾਲ ਇਸ ਤਰ੍ਹਾਂ ਹੀ ਜਾਵੇ, ਸਾਰਿਆਂ ਦਾ ਵੀ, ਸਾਡਾ ਵੀ ਅਤੇ ਸਾਰਿਆਂ ਦਾ ਵੀ।